ਕਿ ਗੇ ਇਹਨਾਂ ਬੰਦਿਆਂ ਨੂੰ ਅੱਜ ਹੀ ਕਰਕੇ ਦੋ ਹਾਂ ਇਹ ਇਹ ਤੁਹਾਡੇ ਕੋ ਦੇਖੋ ਤੁਸੀਂ ਪਹਿਲਾਂ ਆਪਣਾ ਜਿਹੜਾ ਕੰਮ ਕਰਦਾ ਮੇਰੀ ਗੱਲ ਸੁਣੋ ਤੁਸੀਂ ਆਸੀਮ ਜੀ ਆਈਆਈਐਸ ਤੁਸੀਂ ਸੈਲੈਕਟ ਹੋ ਜੇ ਤੁਹੇ ਪਹਿਲਾਂ ਕੋ ਬਵਾ ਪਉਂਦੀ ਹੈ ਸਾਡੇ ਕੋ ਆਉਂਦੀ ਆ ਤਦੇ ਲਈ ਆਉਂਦੀ ਆ ਜੇ ਤੁਸੀਂ ਤਸੱਲੀ ਦੀ ਗੱਲ ਹੁੰਦੀ ਤਾਂ ਹੁੰਦੇ ਸਾਡੇ ਕੋਲੋਂ બગા ક્લિયર આ બિલકુલ ક્લિયર આ જી ક્લિયર આ બિલકુલ હા આહા નઈ દે કમેડ કે ઓને કાલ કે લોગ કમેડ કે ઓને કાલ કે લોગ સુનો ક્યો નઈ કર દે બેડા કાલ દેદી કરુંગા મેરે કોલ દેદી અરજીયા સબકોઈ પઈયા મે બિના કાલ તો કાલ ફોન નઈ કરું પેલા મેરી ખાસસો મે બિના કાલ તો કાલ ફોન નઈ કરું ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ ਸੁਣੋ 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 ਯੂ ਫਾਲੋ ਮੀ ਸੁਣੋ ਅਸੀਂ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਤੇ ਅਫਸਰ ਮਤਾਲੀ ਕਰਦਾ ਲੋਕਾਂ ਸਾਨੂੰ ਵੋਟਾਂ ਪਾਈਆਂ ਲੋਕਾਂ ਦੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਂਦੇ ਸਮਝਦੇ ਕਿ ਨਹੀਂ ਗੱਲ ਬਿਨਾਂ ਵਜ੍ਹਾ ਦੀ ਲੋਕ ਆਉਂਦੇ ਉਧਾਰੇ ਲੜਾਂ ਲੱਗੀਆਂ ਲੋਕਾਂ ਦੀਆਂ ਜੇ ਤੁਸੀਂ ਨਹੀਂ ਤਸੱਲੀ ਕਰਉਂਦੇ ਲੋਕ ਫੇਰ ਹੁੰਦੇ ਸਾਡੇ ਕੋਲ ਤੁਸੀਂ ਇਹਦੇ ਦਾ ਕੰਮ ਕਰੋ ਗੱਲ ਕਿੱ디 ਗਿਆ ਹੁਬਸੇ ਤੁਹਾਡੇ ਕੋਲ ਲੱਗੇ ਦਾ ਕੰਮ ਕਰੋ ਜੀ ਤੁਸੀਂ ਤੁਸੀਂ ਜਵਾਬ ਨਾ ਦੋ ਇਹਨਾਂ ਦਾ ਕੰਮ ਕਰੋ ਤੁਹਾਡੇ ਕੋਲ ਲੱਗੇ ਬਸ ਹਾਂ ਜਾ ਯਾ ਜਾ ਹਾਂ ਜਾਓ ਜਾਓ ਮਿਹਰਬਾਨ ਆ ਜੀ ਤੁਸੀਂ ਆਓ ਨਹੀਂ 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 ਤੁਸੀਂ ਇਹਨਾਂ ਨੂੰ ਮਿਲੋ ਇਹਨਾਂ ਦਾ ਕੰਮ ਕਰੋ ਬਸ ਕੋਈ ਗੱਲ ਨਹੀਂ ਤੁਸੀਂ ਤੁਸੀਂ ਅਸੀਮ ਸਾਹਿਬ ਇਹਨਾਂ ਦਾ ਕੰਮ ਕਰੋ ਬਸ ਹਾਂ ਮੈਂ ਤੁਹਾਡੇ ਕੋਲ ਬੰਦੇ ਭੇਜ ਦੇਣਾ ਤੁਸੀਂ ਇਹ ਕਹੋ ਬਤਾਉਣਾ ਤੁਹਾਡੇ ਕੋਲ ਬੰਦੇ ਭੇਜ ਦੇਣਾ ਹਾਂ ਹਾਂ ਬਸ ਬਸ ਇਹਨਾਂ ਦਾ ਕੱਕਾ ਲੋਕ ਲੋ ਮੈਂ ਕਿਹਾ ਤੁਸੀਂ ਜਦੋਂ ਤੁਹਾਡੇ ਕੋਲ ਬੰਦੇ ਆ ਰਹੇ ਤੁਸੀਂ ਇਹਨਾਂ ਦਾ ਕੰਮ ਕਰੋ ਗੱਲ ਕੀ ਦੀ ਮੈਂ ਤੁਹਾਨੂੰ ਕੀ ਕਹਿ ਰਿਹਾ ਤਦ ਮੈਂ ਗਲਤ ਕੰਮ ਕੀਤਾ ਹੁਣ ਨਹੀਂ ਨਹੀਂ ਮੈਂ ਤੁਹਾਨੂੰ ਗਲਤ ਕੰਮ ਗਿਆ ਪਹਿਲਾਂ ਦੱਸੋ ਫੇ ਫੇ ਮੈਂ ਤੁਹਾਨੂੰ ਜਦੋਂ ਕਹਿ ਰਿਹਾ ਬੰਦੇ ਆਏ ਇਹਨਾਂ ਦਾ ਮੈਂ ਕਹੇ ਤਾਂ ਤੁਸੀਂ ਕੰਮ ਕਰੋ ਗੱਲ ਕਿ ਠੀਕ ਹੈ ਮੈਂ ਤੁਹਾਨੂੰ ਗਲਤ ਕੰਮ ਲਈ ਨਹੀਂ ਕਹਿ ਰਿਹਾ ਨਾ ਮੈਂ ਕਦੀ ਕਹਿੰਦਾ ਹਾਂ ਹਾਂ ਫੇ ਤੁਸੀਂ ਆਉਣਾ ਨਹੀਂ ਨਿਕਾਵੇ ਤੁਸੀਂ ਤਾਂ ਮਿੰਦੂ ਗਾਈਡ ਨੂੰ ਗਾਈਡ ਕਰੀ ਜਾਂਦੇ ਹੋ ਤੁਸੀਂ ਮਿੰਦੂ ਗਾਈਡ ਨਾ ਕਰੋ ਮੈਂ ਅਸੀਂ ਪਰਲਗ ਦੇ ਚੁੜੇ ਦਮੈਂਦੇ ਆ ਸੁਣੋ ਪਰਲਗ ਦੇ ਪਹਿਲਾਂ ਸੁਣੋ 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 ਵੇ ਸੁਣੋ ਪਰਲਗ ਦੇ ਚੁੜੇ ਨੂੰ ਆਦੇ ਲੋਕਾਂ ਸਾਡੇ ਕੋਲ ਆ ਗਈ ਅਫਸਰ ਨੂੰ ਕਹਿਣਾ ਤੁਹਾਨੂੰ ਕਹਿਣਾ ਕਿੰਨਾ ਦਾ ਕੰਮ ਕਰੋ ਸਾਡੀ ਡਿਊਟੀ ਆ ਤੁਹਾਡੀ ਡਿਊਟੀ ਆ ਕਿ ਜਿਹੜਾ ਕੰਮ ਜਾਇਜ਼ ਹੋ ਕਰੋ ਮੈਂ ਤੁਹਾਨੂੰ ਗਲਤ ਕੰਮ ਕਹਿੰਦੀ ਆ ਨਾ ਕਦੀ ਕਿਹਾ ਸੋਧੇ ਦੀ ਗੱਲ ਹਾਂ ਬਸ ਠੀਕ ਹੈ ਹਾਂ ਮਨਾ ਕੋਈ ਨਹੀਂ ਮੈਂ ਕਿਹਾ ਜੀ ਮੈਂ ਮੈਂ ਤੇ ਤੁਹਾਨੂੰ ਤੁਹਾਨੂੰ ਤੁਸੀਂ ਤੁਸੀਂ ਇੱਕ ਮਿਨਿਸਟਰ ਨਾਲ ਬਹਿਸ ਕਰਦੇ ਐ ਇੰਨਾ ਟਾਂ ਲਾਦਾ ਲੋਕਾਂ ਨਾਲ ਕੀ ਕਰਦੇ ਹੋਗੇ ਦੱਸੋ ਪਹਿਲਾਂ ਤਣਾ ਲੋਕਾਂ ਦਾ ਕੀ ਬਦੀਦਾ ਹੋਊਗਾ ਤੂੰ ਮੇਰੇ ਨਾਲ ਆ ਕੇ ਦੱਸੂ ਢਿੱਕੋ ਕੇਸ ਹੈ ਤੁਹਾਡਾ ਤੁਹਾਡਾ ਲੋਕਾਂ ਦਾ ਕੀ ਬਦੀਦਾ ਹੋਊਗਾ ਤੂੰ ਮੇਰੇ ਨਾਲ ਦਾ ਫਿੱਟ ਲਾ ਕੇ ਮੇਰਾ ਕੀ ਗੱਲ ਤੋਂ ਮੈਂ ਤੁਹਾਨੂੰ ਕਹਿ ਰਿਹਾ ਤੁਹਾਡੇ ਕੋ ਬੰਦੇ ਪੈਸੇ ਨੇ ਮੈਂ ਕੰਮ ਕਰਾਂ ਤੁਸੀਂ ਗਾੜੇ ਹੋ ਸਵਾਈ ਦੇ ਜੰਦੇ ਹੋ ਹਾਂ ਫਿਰ ਤੁਸੀਂ ਇਹਨਾਂ ਦਾ ਕੰਮ ਕਰੋ ਜੀ ਮੈਨੂੰ ਕੰਮ ਚਾਹੀਦਾ ਬੱਸ ਕੰਮ ਕਰੋ ਬੱਸ ਮੈਨੂੰ ਗੱਲਾਂ ਵੀ ਚਾਹੀਦੀਆਂ ਕੰਮ ਕਰਕੇ ਦਿਓ ਮੈਨੂੰ ਬੱਸ